ਵਾਹ ਬਾਹਰ ਉਹ ਵੀ ਤਾਂ ਨੇ ਬੰਦ ਆਹ ਗਰੂ ਆਹ ਵੱਡਾ ਤੌਂਦਿਆ ਜੀਦਾ ਬਈ ਗੱਨਾ ਗਿਆ ਉਹਨੇ ਕਰ ਕਈ ਤਾਂ ਬੁੜੇ-ਬੁੜੀਆਂ ਰੋਂਦੇ ਆ ਬਸ ਤੇ ਇੱਥੇ ਆ ਕਨੇਡਾ ਚ ਆ ਕੇ ਫਸ ਗਏ ਆਸੂ ਫਸ ਕੇ ਹਾਂ ਹੁਣ ਮੇਰੀ ਗੱਲ ਸੁਣ ਇੱਥੇ ਦੋ ਬੁੜੀਆਂ ਜਾਂ ਬੁੜੀਆਂ-ਬੁੜੀਆਂ ਕੋਲੇ ਜਾਊ ਅਗਲਾ ਗੱਲਾਂ-ਬਾਤਾਂ ਕਰਦਾ ਕਰਦਾ ਮਾਹਾਂ ਕੱਲਿਆਂ ਨੇ ਅੰਦਰ ਕੋਠੀ 'ਚ ਰਹਿਣਾ ਕੇਰਾ ਮਾਮੀ ਕੇਰਾ ਤਾਂ ਦੇਖ ਆਓ ਹਾਂ ਨਹੀਂ ਜਜੀਦ ਆ ਉਧਰ ਨਾਲ ਜਾ ਸਮਾਨੇ ਦਾ ਕੁਛ ਮਾੜੇ ਇੰਨੀ ਦਾ ਹੀ ਉਹਦੇ ਫਨਾਂ ਦੋਏ ਭਰਾ ਬੈਠਾ ਦੋਏ ਬੈਠੇ ਆ 24 ਕਿੱਲੇ ਕੋਈ ਦੇ ਬੈ ਕਰਤੇ 26 26 ਲੱਖ ਨੂੰ ਪੈਸੇ ਆ ਵਟ ਕੇ ਕਹਿੰਦੇ ਹੁਣ ਚੱਲੇ ਜਵਾਰ ਸਾਡੇ ਕੋਲ ਦੇ ਵੇਚ ਆ ਅਸੀਂ ਤਾਂ ਕਿ ਆਉਣਾ ਆ ਬੰਦੇ ਆ ਬੈਠੇ ਬਟਾ ਚੜਾ ਗੁਰਾਂਤ ਸਾਹਿਬ ਮਹਾਰਾਜ ਆਲੇ ਉੱਥੇ ਅਸੀਂ ਬੈਠੇ ਸੀ ਉੱਥੇ ਗੱਲਾਂ ਕਰ ਰਹੇ ਉੱਥੇ ਆ ਗਏ ਕੋਈ ਬੰਦਾ ਲੱਗਿਆ ਨਹੀਂਗਾ ਮਤਲਬ ਉੱਠੇ ਨਹੀਂ ਉਹ ਕੋਈ ਖਾਸ ਉਹਦੇ ਮਗਰ ਨਹੀਂ ਉੱਠਿਆ ਤੇ ਕੱਲ ਬਾਬਾ ਬਖਸੀਰ ਸਿੰਘ ਤੇ ਇੱਕ ਬਾਬਾ ਬਗੀਚਾ ਸਿੰਘ ਜੀ ਪੁਰੇ ਚਾਪ ਬਣਦੀ ਆ ਉਹਦੇ ਤੇ ਬਿਰੂਆ ਚਾਹ ਲੱਗਦੀ ਬਾਈ ਹੋਰ ਆਉਂਦਾ ਇੱਕ ਬੰਦਾ ਉਹ ਕੋਈ ਨਾ ਕੋਈ ਪਾਈ ਗਾਲੇ ਕੀ ਕਰਨਾ ਐ ਸੀ ਮੱਥਾ ਟੇਕਣਾ ਆਉਂਦੀ ਮੈਂ ਜਾਣਿਆ ਵੀ ਗੁਰਦੁਆਰੇ ਜਾਏ ਅੱਛਾ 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 ਹਾਂਜੀ ਆਹ ਜੀ ਹੁਣ ਦੇਖੀਏ ਨਾ ਚੱਲਣੀਆਂ ਕੰਮ ਆਓ ਜੀ

ਆਹ ਹੋ ਵੀ ਇਨਚਰ ਬੋਤਲ ਨੂੰ ਲੱਗ ਗਿਆ ਵੀ ਆ ਗਿਆ ਹੁਣ ਉਹ ਨਾ ਕੀ ਦਿੱਤੇ ਉਹ ਤਾਂ ਸਲੋ ਲੋ ਲੰਦਾ ਨਾ ਉਹ ਚੱਲਦੀ ਨਾ ਉਹਦਾ ਹੌਲੀ ਹੌਲੀ ਲਾਉ ਉਹ ਵੱਡੀ ਬੋਤਲ ਨਹੀਂ ਤਾਂ 2-3 ਘੰਟੇ ਚ ਲੱਗਦੀ 2 ਘੰਟੇ ਇਨਚਰ ਤਾਂ ਆਪਾਂ ਨੂੰ ਆਉਣ ਨੂੰ ਹੋ ਗਿਆ ਫੋਨ ਲਾ ਕੇ ਪੁੱਛ ਲੈ ਨਹੀਂ ਫੇਰ ਵੀ ਭੈਣੇ ਉਹਨੂੰ ਕੰਬਾ ਲਾ ਬਾਲਾ ਛੱਡ ਦੋ ਤਾਂ ਸੋਨ ਹਾਂਜੀ ਉਹ ਤੋਂ ਬਾਅਦ ਗਿਆ ਦੋ ਘੱਜੇ ਤਿੰਨ ਦੇਖ ਰਿਹਾ ਯਾਰ ਇਹ ਤਾਂ ਮੇਰੇ ਕਿਭਾਈ ਮੈਂ ਵੀ ਸੋੜੇ ਉੱਥੇ ਮੇਰੇ ਵੀ ਸੋੜੇ ਉੱਥੇ ਪੈਸੀਆ ਬੈਂਸਾ ਦਾ ਨੇ ਕੜੀ ਲਈ ਇੱਥੇ ਆ ਕੇ ਉੱਥੇ ਇਹਨਾਂ ਦੀ ਕੜੀ ਆਹਸਪੁਰਨ ਉੱਥੇ ਬੈਂਸਾ ਦਾ ਨਹੀਂ ਮੈਨੂੰ ਇੰਨਾ ਪਤਾ ਚਲੋ ਠੀਕ ਹੈ ਉੱਥੇ ਪੈੜੀ ਜੜੀ ਨੇ ਕਾ ਕਰੋੜੇ 5-5 4-4 ਕਰੋੜ ਰੁਪਏ ਦੀ ਵੇਚੀ ਆ ਉੱਥੇ ਤੇ ਉਹਨਾਂ ਨੇ ਠੀਕ ਹੈ ਜੀ ਠੀਕ ਹੈ ਮੈਂ ਕਿ ਮम्मी ਥੱਕ ਗਈ ਹੈ ਤਦੋਂ ਕਿ ਇਹ ਕਿੱਲੇ ਨੂੰ ਹੋਇਆ ਥੋੜਾ ਸੋਦਾ ਉਹ ਕਰਦੇ ਜੇ ਉੱਠੀ 26 ਲੱਖ ਰੁਪਏ 24 ਦੇ 24 ਕਿੱਲੇ ਹਾਂ ਸਰ ਆਹ ਪੰਜ ਸਾਲ ਹੋ ਗਏ ਆ ਉਸ ਬਾਅਦ ਹੋਈ ਆ ਐਸੇ ਬਾਅਦ ਕਿ ਪੈਸੇ ਦੀ ਕੀਮਤ ਘਟ ਗਈ ਹਾਂ 26 ਲੱਖ ਕਹਿ ਲੈਣਾ ਇੱਕ ਕਿੱਲੇ ਦਾ ਤੇ 24 ਕਿੱਲੇ ਆ ਐਵੇਂ ਕਰੋੜਾ ਰੁਪਇਆ ਬਣ ਜਾਣਾ ਸਰ ਜੀ ਤੁਹੇ ਉੱਥੇ ਵੀ ਕਰੋੜਾ ਹੀ ਲੱਗਦੀ ਆ ਬਾਹਰ ਵੀ ਕਰੋੜਾ ਹੀ ਲੱਗਦੇ ਆ ਉਹ 2.5 ਲੱਖ ਦੇ ਦਾ ਟ੍ਰੈਕਟਰ ਹੋ ਗਿਆ ਆਪਣੇ ਪੈਸੇ ਤਾਂ ਉਧਰ ਕੀ ਬਣਦਾ ਕੁਝ ਵੀ ਨਹੀਂ ਮਾਤਾ ਕਨੇ ਦੁਆ ਬੁੜੇ-ਬੁੜੀ ਕਾ ਕਮਰੇ ਹੋਏ ਬੈ ਜਿਹੜੇ ਬਾਹਰ ਨੂੰ ਜਾਂਦੇ ਆ ਚੋਪ ਕਰਕੇ ਇੱਥੇ ਮੁੰਡੇ ਨੂੰ ਪੈਸੇ ਮਗਾਓ ਤੇ ਖਾਓ ਮੁੰਡੇ ਕੋਲ ਇੰਨੀ ਪੈੜੀ ਆ ਤੁਸੀਂ ਇੱਥੇ ਮੁੰਡੇ ਨਹੀਂ ਭੇਜਦੇ ਮਾਮੀ ਮੁੰਡੇ ਭੇਜੀ ਜਾਂਦੇ ਆ ਮੈਂ ਤੇਰਾ ਰਾਧਾ ਵੀ ਭੇਜੀ ਜਾਣਗੇ ਜਿਹੜੀ ਹੁਣ 24 25 ਕਿੱਲੇ ਕਹਿੰਦੇ ਵਾਹ ਕਰਕੇ ਚੱਲੇ ਅਸੀਂ ਠੀਕ ਹੈ ਤੇ 24 25 ਕਿੱਲਾਂ ਦਾ ਮਾਮਲਾ ਹੀ ਦੇਖ ਲੈ ਵੀ ਕਿੰਨਾ ਕਿੰਨਾ ਆ ਬੈਠੇ 70 70 75 75 ਹਜ਼ਾਰ ਨੂੰ ਮਾਮਲਾ ਵਾ ਉਹ ਟਾਵਰ ਬਣ ਜਾਨੀਆ ਕਹਿੰਨਾ ਕੈਨੇਡਾ ਚੱਲੇ ਆ ਹਾਂ ਮੈਨੇਡਾ ਨਾ ਆਏ ਬੱਚਾ ਮੁੰਡਾ ਉੱਥੇ ਵੀ ਜਾ ਕੇ ਬੇਰਗੇ ਤੋੜ ਲਏ ਹੂੰ ਉੱਥੇ ਕੀ ਕਹਾ ਜਾਏ ਖਾਣੇ ਤੇ ਬੈਠੇ ਦੇਣਗੇ ਮੁੰਡੇ ਇਹਨਾਂ ਨੂੰ ਆਪਣੇ ਪਿੰਡ ਦੀ ਪਿੰਡ ਦੀ ਜਮੀਨ ਦੇਖ ਕੇ ਬਾਹਰ ਆ ਰਿਹਾ ਨੂੰ ਚੱਲੇ ਸਾਡੇ ਨਾਲ ਪਾਣੀ ਬੋਗੋ ਸਾਡੇ ਨਾਲ ਆਓ ਤੇ ਮੇਦਰ ਵਿੱਚ ਜਾ ਕੇ ਲਾਉਣ ਨੂੰ ਕਈ ਤੋਂ ਸੋ ਮੋਰਨ ਲੱਗੇ ਜੀ ਤੇ ਟੱਬਰਾਂ ਦੇ ਟੱਬਰ ਮੋਰਨ ਲੱਗੇ ਬਹੁਤ ਜਣਾ ਹਾਂਜੀ ਕਾਵੇ ਉਹ ਵੀ ਕੁਮਾਰ ਨੇ ਮੇਰੇ ਨਾਲ ਹਾਂ ਜੀ ਤਾਂ ਉਹ ਦਾ ਟਿਕਾ ਬਹੁਤ ਉਹਨਾਂ ਨੇ ਕਾਲਿਆ ਕਰਦੇ ਨਹੀਂ ਆਉਂਦਾ ਚਲੋ ਉਹਨਾਂ ਨੂੰ ਵੀ ਵਧੀਆ ਹੋ ਗਿਆ ਵੇ ਵਧੀਆ ਟਾਕਾ ਮਿਲ ਗਿਆ ਜਿਵੇਂ ਕਾਲੇ ਹਾਂ ਹਾਂ ਕਾਲਿਆ ਕਾਲੇ ਟੱਕਰ ਓਏ ਨਾ ਨਹੀਂ ਉਹਦਾ ਕੱਲ ਵਿਆਹ ਜਾ ਕੇ ਆਇਆ ਕੰਮ بگੜ ਕੇ ਆਵੇ ਹਮੇ ਹੋਰ ਨਹੀਂ ਦੇਣਾਗਾ ਹੁਣ ਹੋਰ ਕੰਮ ਦੇਖ ਲਈਗਾ ਟੋਪੀ ਵੀ ਕਾਤੀ ਮੈਂ ਟੋਪੀ ਵੀ ਨਹੀਂ ਲਾਹੀ ਹਾਂ ਆਓ ਬਾਹਰੋਂ ਆਇਆ ਹੈ ਹਾਂ ਇਹ ਟੋਪੀ ਦੇਖ ਕੇ ਟੋਪੀ ਦੇਖ ਕੋਈ ਨਹੀਂ ਦੇਣਾਗਾ ਬੜੇ ਛੜੂ ਵਾਲੇ ਸਰਪੰਚਾਂ ਤੇ ਲੈ ਹੈਨਾ ਲੈ ਇਸਿਆ ਲੋਕਤੰਤਰ ਹਰ ਇੱਕ ਬੰਦਾ ਵੋਟਾਂ ਪਾ ਕੇ ਬਣਦਾ ਹੈ ਪੰਚੀ ਨੂੰ ਛੱਡੋ ਸਰਪੰਚੀ ਨੂੰ ਛੱਡੋ ਮਾੜਾ ਮੋਟਾ ਦੋਪ ਗਲੀਆਂ ਦਾ ਕੋਈ ਪ੍ਰਧਾਨਤ ਬਣਾਉਣਾ ਹੋਵੇ ਉਹਦੇ ਪਿੱਛੇ ਵੀ ਅੱਜਕੱਲ ਇਲੈਕਸ਼ਨ ਹੁੰਦੀ ਹੈ ਸਰਬਸੰਮਤੀ ਵਾਲਾ ਕੰਮ ਬਿਲਕੁਲ ਸਮਾਪਤ ਹੋ ਚੁੱਕਾ ਹੈ ਇੱਕ ਤਾਂ ਇਲੈਕਸ਼ਨ ਜਿਹੜੀ ਪਿੱਛੇ ਜੇ ਹੋ ਕੇ ਖੜੀ ਹੈ ਜਿਹਨੂੰ ਮੈਂਬਰ ਆਫ ਪਰਲੀਮੈਂਟ ਕਹਿੰਦੇ ਨੇ ਇਹਨਾਂ ਵੋਟਾਂ ਦੀ ਗੱਲ ਨਹੀਂ ਜਿਹੜੀਆਂ ਵੋਟਾਂ ਦੀ ਗੱਲ ਹੈ